ਅੱਜ ਤੋਂ ਪੂਰੇ ਤਿੰਨ ਸਾਲ ਪਹਿਲਾਂ, ਦਿਨ ਸੀਗਾ ਉਨੱਤੀ ਮਈ ਦੋ ਹਜ਼ਾਰ ਬਾਈ ਦਾ, ਟਾਈਮ ਸੀਗਾ ਸ਼ਾਮ ਦਾ। ਮਸ਼ਹੂਰ ਪੰਜਾਬੀ ਗਾਇਕ ਸੁਭਦੀਪ ਸਿੰਘ ਸਿੱਧੂ, ਜਿਸ ਨੂੰ ਅਸੀਂ ਸਾਰੇ ਸਿੱਧੂ ਮੂਸੇਵਾਲਾ ਕਹਿੰਦੇ ਹਾਂ, ਉਸ ਦਾ ਕਤਲ ਹੋ ਗਿਆ ਸੀ, ਮਰਡਰ ਹੋ ਗਿਆ ਸੀਗਾ। ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਰਡਰ ਕਿਵੇਂ ਹੋਇਆ ਸੀ, ਕਿੱਥੇ ਹੋਇਆ ਸੀ, ਪਰ ਫਿਰ ਵੀ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸੰਖੇਪ ਦੇ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਮਰਡਰ, ਕਤਲ ਕਦੋਂ, ਕਿਵੇਂ ਤੇ ਕਿੱਥੇ ਹੋਇਆ ਸੀ, ਤੇ ਨਾਲ ਦੀ ਨਾਲ ਅਸੀਂ ਜਿਹੜਾ ਸਿੱਧੂ ਮੂਸੇਵਾਲੇ ਦਾ ਕੇਸ ਹੈ, ਜਿਹੜਾ ਇਹ ਮਰਡਰ ਕੇਸ ਹੈ, ਕਤਲ ਕੇਸ ਹੈ, ਉਸ ਕੇਸ ਦੇ ਬਾਰੇ 'ਚ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਸ ਕੇਸ ਦੇ ਵਿੱਚ ਹੁਣ ਤੱਕ ਕੀ ਹੋਇਆ, ਕਿੱਥੇ ਪਹੁੰਚਿਆ, ਕਿਹੜੀ ਸਟੇਜ ਤੇ ਹੈ, ਕਿੰਨੇ ਮੁਲਜ਼ਮ ਸੀਗੇ, ਕਿੰਨਿਆਂ ਨੂੰ ਅਰੈਸਟ ਕਰ ਲਿਆ, ਕਿਹੜੇ ਕਿਹੜੇ ਸੀਗੇ। ਤੇ ਇਹ ਵੀ ਦੁਬਾਰਾ ਰਿਪੀਟ ਕਰ ਦਿਆਂਗੇ ਕਿ ਐਫ ਆਈ ਆਰ the number ਕਿੰਨਾ ਸੀ, ਕਿਹੜੇ ਥਾਣੇ ਨੇ ਕੇਸ ਦਰਜ ਕੀਤਾ ਸੀ, ਕਿਹੜੀ ਕੋਰਟ ਦੇ ਵਿੱਚ ਚੱਲ ਰਿਹਾ ਹੈ। ਇਸ ਤਰ੍ਹਾਂ ਦੀਆਂ ਕੁਝ ਗੱਲਾਂ ਬਾਤਾਂ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਇਸ ਗੱਲ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲਾ ਮਾਪਿਆਂ ਦਾ ਇਕਲੌਤਾ ਪੁੱਤ ਸੀਗਾ ਤੇ ਜਦੋਂ ਉਹ ਆਪਣੇ ਘਰ ਤੋਂ ਆਪਣੀ ਕਾਲੀ ਥਾਰ ਦੇ ਵਿੱਚ ਨਿਕਲਿਆ ਸੀਗਾ, ਨੇੜੇ ਦੇ ਪਿੰਡ ਹਜੇ ਪਹੁੰਚਿਆ ਸੀ, ਆਪਣੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾ ਰਿਹਾ ਸੀਗਾ ਆਪਣੇ ਕੁਝ ਸਾਥੀਆਂ ਦੇ ਨਾਲ। ਪਿੰਡ ਸੀਗਾ ਜਵਾਹਰਕੇ, ਜਿਹੜਾ ਕਿ ਉਸ ਦੇ ਪਿੰਡ ਦੇ ਨੇੜੇ ਤੇੜੇ ਹੈ। ਉੱਥੇ ਕੁਝ ਗੁੰਡਿਆਂ ਨੇ ਉਸ ਦੀ ਕਾਲੀ ਥਾਰ ਨੂੰ ਘੇਰ ਲਿਆ, ਗੱਡੀਆਂ ਅੱਗੇ ਪਿੱਛੇ ਲਗਾ ਕੇ, ਤੇ ਉਸ ਤੇ ਅਟੈਕ ਕਰਤਾ, ਹਮਲਾ ਕਰਤਾ। ਜਾਣਕਾਰੀ ਦੇ ਮੁਤਾਬਕ ਉਹਨਾਂ ਨੇ ਤੀਹ ਤੋਂ ਵੱਧ ਗੋਲੀਆਂ ਚਲਾਤੀਆਂ ਇੱਕੋ ਵਾਰ 'ਚ ਲਗਾਤਾਰ, ਤੇ ਉਹਨਾਂ ਦੇ ਵਿੱਚੋਂ ਉੱਨੀ ਗੋਲੀਆਂ ਜਿਹੜੀਆਂ ਸਿੱਧੂ ਮੂਸੇਵਾਲੇ ਨੂੰ ਲੱਗੀਆਂ। ਮੌਕੇ ਤੇ ਹੀ ਸਿੱਧੂ ਮੂਸੇਵਾਲੇ ਦੀ ਡੈਥ ਹੋ ਗਈ। ਇਹ ਗੱਲ ਹੈਗੀ ਹੈ ਅੱਜ ਤੋਂ ਪੂਰੇ ਤਿੰਨ ਸਾਲ ਪਹਿਲਾਂ ਦੀ, ਉਨੱਤੀ ਮਈ ਦੋ ਹਜ਼ਾਰ ਬਾਈ ਦੀ, ਪਿੰਡ ਜਵਾਹਰਕੇ ਦੀ ਘਟਨਾ ਹੈ। ਸ਼ਾਮ ਦਾ ਟਾਈਮ ਸੀਗਾ ਤੇ ਫਿਰ ਉਸ ਤੋਂ ਬਾਅਦ ਲੋਕ ਇਕੱਠੇ ਹੋ ਗਏ, ਫਿਰ ਪੁਲਿਸ ਬੁਲਾਈ, ਫਿਰ ਜਦੋਂ ਦੇਖਿਆ ਕਿ ਮੌਕੇ ਤੇ ਹੀ ਡੈਥ ਹੋ ਚੁੱਕੀ ਹੈ ਜੀ। ਚਲੋ, ਉਸ ਤੋਂ ਬਾਅਦ ਜੋ ਕੁਝ ਵੀ ਹੋਇਆ ਉਹ ਵੀ ਤੁਹਾਨੂੰ ਪਤਾ ਹੀ ਹੈ। ਪਰ ਇਸ ਕਤਲ ਦੀ, ਇਸ ਮਰਡਰ ਦੀ ਜਿਹੜੀ ਜ਼ਿੰਮੇਵਾਰੀ ਲਈ ਸੀ ਉਹ Lawrence Bishnoi, ਜਿਹੜਾ ਇੱਕ ਗੈਂਗ ਹੈ, ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਤੇ ਬਹੁਤ ਸਾਰੇ ਕੇਸ ਚੱਲ ਰਹੇ ਨੇ, ਤੇ ਇੱਕ ਹੋਰ ਜਿਹੜਾ ਫਰਾਰ ਮੁਲਜ਼ਮ ਸੀਗਾ, ਜਿਹੜਾ ਕਿ ਆਊਟ ਆਫ ਇੰਡੀਆ ਕਿਤੇ ਬੈਠਿਆ ਸੀ ਲੁਕਿਆ ਛਿਪਿਆ, Goldy Brar, ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਮਰਡਰ ਦੀ, ਇਸ ਕਤਲ ਦੀ ਜ਼ਿੰਮੇਵਾਰੀ ਲੈ ਲਈ ਸੀਗੀ।
ਹਮਲੇ ਵਾਲੇ ਦਿਨ ਸਿੱਧੂ ਮੂਸੇਵਾਲਾ ਦਿਨ ਦੇ ਵਿੱਚ ਆਪਣੇ ਘਰ ਸੀਗਾ ਅਤੇ ਉਸ ਟਾਈਮ 'ਤੇ ਖਬਰਾਂ ਵੀ ਆਈਆਂ ਕਿ ਇੱਕ ਸ਼ਾਇਦ ਪਤਾ ਨਹੀਂ ਕੇਕੜਾ ਨਾਮ ਦਾ ਕੋਈ ਵਿਅਕਤੀ ਸੀਗਾ ਕਿ ਉਹ ਸਿੱਧੂ ਮੂਸੇਵਾਲੇ ਦੀ ਕਾਫੀ ਟਾਈਮ ਤੋਂ ਰੇਕੀ ਕਰ ਰਿਹਾ ਸੀ, ਇਹ ਖਬਰ ਉਹਨਾਂ ਨੂੰ ਦੇ ਰਿਹਾ ਸੀ ਕਿ ਹੁਣ ਕਿੱਥੇ ਹੈ, ਕਿੱਥੇ ਜਾ ਰਿਹਾ ਹੈ। ਉਹ ਪਲੈਨਿੰਗ ਕਰ ਰਹੇ ਸੀ ਉਸ ਨੂੰ ਮਾਰਨ ਦੀ, ਉਸ 'ਤੇ ਹਮਲਾ ਕਰਨ ਦੀ। ਕਈ ਵਾਰੀ ਤਾਂ ਕਹਿੰਦੇ ਉਹਨਾਂ ਦੀ ਕੋਸ਼ਿਸ਼ ਹੈ ਜਿਹੜੀ ਉਹ ਨਾਕਾਮ ਹੋ ਗਈ ਸੀ, ਗੱਲ ਉਹਨਾਂ ਦੀ ਬਣੀ ਨਹੀਂ, ਹਮਲਾ ਹੋਇਆ ਨਹੀਂ। ਪਰ ਉਸ ਦਿਨ ਕਹਿੰਦੇ ਜਿਹੜੀ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਸੀ, ਜਿਹੜੇ ਦੋ ਪੁਲਿਸ ਵਾਲੇ ਸੀਗੇ ਸਿਕਿਉਰਿਟੀ ਵਾਲੇ, ਉਹ ਵੀ ਉਸ ਟਾਈਮ 'ਤੇ ਸਿੱਧੂ ਮੂਸੇਵਾਲਾ ਨਾਲ ਨਹੀਂ ਲੈ ਕੇ ਗਿਆ। ਇਸੇ ਕਰਕੇ ਵੀ ਉਹਨਾਂ ਨੂੰ ਮੌਕਾ ਮਿਲ ਗਿਆ ਅਤੇ ਉਹਨਾਂ ਨੇ ਹਮਲਾ ਕਰਤਾ, ਮਰਡਰ ਕਰਤਾ। ਅਤੇ ਫਿਰ Lawrence Bishnoi ਨੇ ਅਤੇ Goldy Brar ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲੈ ਲਈ ਅਤੇ ਇਸ ਮਾਮਲੇ ਦੇ ਵਿੱਚ ਫਿਰ ਪੁਲਿਸ ਨੇ ਜਿਹੜੇ ਇਹ gangster ਸੀਗੇ, ਗੁੰਡੇ ਸੀਗੇ, ਜਿਵੇਂ Lawrence Bishnoi, Goldy Brar, ਅਤੇ ਇਹਨਾਂ ਦੇ ਸਮੇਤ ਕੁੱਲ ਛੱਤੀ ਲੋਕਾਂ ਨੂੰ ਨਾਮਜ਼ਦ ਕੀਤਾ। ਚਾਰਜ ਸ਼ੀਟ ਹੈ ਜਿਹੜੀ ਉਹ ਦਾਇਰ ਕੀਤੀ, ਚਲਾਨ ਪੇਸ਼ ਕੀਤਾ, ਤੀਹ ਤੋਂ ਵੱਧ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕੀਤਾ, ਅਰੈਸਟ ਵੀ ਕੀਤਾ, ਰਿਮਾਂਡ ਲਿਆ, ਜੇਲ੍ਹ 'ਚ ਭੇਜੇ। ਪਰ ਅਜੇ ਤੱਕ ਵੀ ਸਿੱਧੂ ਮੂਸੇਵਾਲੇ ਦਾ ਜਿਹੜਾ ਕੇਸ ਹੈ ਉਹ ਮਾਨਸਾ ਦੀ ਕੋਰਟ ਦੇ ਵਿੱਚ, ਸੈਸ਼ਨ ਕੋਰਟ ਦੇ ਵਿੱਚ ਚੱਲ ਰਿਹਾ ਹੈ। ਜਿਹੜਾ ਐਫ ਆਈ ਆਰ the number ਸੀਗਾ ਸ਼ਾਇਦ ਉਹ ਇੱਕ ਸੌ ਤਿੰਨ ਸੀਗਾ, ਸਿਟੀ ਮਾਨਸਾ ਇੱਕ ਥਾਣਾ ਦਾ ਪਰਚਾ ਹੈਗਾ। ਤੁਸੀਂ ਔਨਲਾਈਨ ਜਾ ਕੇ ਵੀ ਕੇਸ ਦਾ ਸਟੇਟਸ ਦੇਖ ਸਕਦੇ ਹੋਗੇ। ਸੈਸ਼ਨ ਕੋਰਟ ਮਾਨਸਾ ਦੇ ਵਿੱਚ ਕੇਸ ਚੱਲ ਰਿਹਾ ਹੈ। ਸਟੇਜ ਹੈਗੀ ਹੈ ਪ੍ਰੋਸੀਕਿਊਸ਼ਨ ਐਵੀਡੈਂਸ, ਗਵਾਹੀਆਂ 'ਤੇ ਚੱਲ ਰਿਹਾ ਹੈਗਾ। ਅਤੇ ਇਸ ਕੇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਔਨਲਾਈਨ ਜਾ ਕੇ ਕਿ ਕੀ ਚੱਲ ਰਿਹਾ ਹੈਗਾ। ਅਤੇ ਅਜੇ ਵੀ ਜਿਹੜਾ ਸਿੱਧੂ ਮੂਸੇਵਾਲੇ ਦਾ ਪਰਿਵਾਰ ਹੈ ਜਾਂ ਸਿੱਧੂ ਮੂਸੇਵਾਲੇ ਨੂੰ ਜਿਹੜੇ ਚਾਹੁਣ ਵਾਲੇ ਨੇ ਜਾਂ ਜਿਹੜੇ ਉਹਦੇ ਯਾਰ ਦੋਸਤ ਮਿੱਤਰ ਨੇ, ਉਹ ਅਜੇ ਵੀ ਇਨਸਾਫ ਦੀ ਉਡੀਕ ਦੇ ਵਿੱਚ ਨੇ। ਬਾਕੀ ਜਦੋਂ ਫਾਈਨਲ ਜੱਜਮੈਂਟ ਆਊਗੀ, ਕੋਰਟ ਵੱਲੋਂ ਫੈਸਲਾ ਆਊਗਾ, ਕੀ ਫੈਸਲਾ ਆਉਂਦਾ ਹੈ, ਕਿਹੜੇ ਬੰਦੇ ਬਰੀ ਹੁੰਦੇ ਨੇ, ਕਿਹੜਿਆਂ ਨੂੰ ਸਜ਼ਾ ਹੁੰਦੀ ਹੈ, ਉਹ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੂਗਾ। ਉਹ ਕੋਰਟ ਦਾ ਜਦੋਂ ਫੈਸਲਾ ਆਊਗਾ, ਜੱਜਮੈਂਟ ਆਊਗੀ ਉਸ ਟਾਈਮ 'ਤੇ। ਅਤੇ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਲਗਭਗ ਸਾਰੇ ਦੇਸ਼ਾਂ ਦੇ ਵਿੱਚ ਬਹੁਤੇ ਲੋਕ ਉਹਨਾਂ ਨੂੰ ਜਾਣਦੇ ਨੇ, ਉਹਨਾਂ ਦੇ ਗੀਤ ਸੁਣਦੇ ਨੇ। ਖਾਸ ਕਰਕੇ ਪੰਜਾਬੀਆਂ ਦੀ ਜੇ ਅਸੀਂ ਗੱਲ ਕਰੀਏ, ਪੰਜਾਬ ਦੇ ਵਿੱਚ ਤਾਂ ਉਹਨਾਂ ਨੂੰ ਬੱਚਾ ਬੱਚਾ ਜਾਣਦਾ, ਭਾਵੇਂ ਕੋਈ ਛੋਟਾ ਹੋਵੇ, ਭਾਵੇਂ ਕੋਈ ਵੱਡਾ ਹੋਵੇ।
ਅਤੇ ਵੈਸੇ ਤਾਂ ਮੈਂ ਸਿੱਧੂ ਮੂਸੇਵਾਲੇ ਨੂੰ ਪਹਿਲਾਂ ਨਹੀਂ ਜਾਣਦਾ ਸੀ, ਪਰ ਜਦੋਂ ਉਹ ਇਲੈਕਸ਼ਨ ਦੇ ਵਿੱਚ ਖੜ੍ਹਾ ਹੋਇਆ, ਵੋਟਾਂ ਦੇ ਵਿੱਚ ਖੜ੍ਹਾ ਹੋਇਆ, ਫਿਰ ਮੈਨੂੰ ਪਤਾ ਲੱਗਿਆ ਕਿ ਸਿੱਧੂ ਮੂਸੇਵਾਲਾ ਵੀ ਕੋਈ ਹੈਗਾ। ਕਾਂਗਰਸ ਪਾਰਟੀ ਤੋਂ ਉਹਨਾਂ ਨੂੰ ਟਿਕਟ ਮਿਲੀ ਸੀ ਅਤੇ ਫਿਰ ਉਹ ਹਾਰ ਗਏ ਸੀਗੇ। ਅਤੇ ਉਸ ਟਾਈਮ ਮੈਂ ਇੱਕ ਗੱਲ ਇਹ ਵੀ ਨੋਟ ਕੀਤੀ ਸੀ ਕਿ ਉਸ ਟਾਈਮ 'ਤੇ ਜ਼ਿਆਦਾ ਲੋਕ ਸਿੱਧੂ ਮੂਸੇਵਾਲੇ ਨੂੰ ਪਸੰਦ ਨਹੀਂ ਕਰਦੇ ਸੀਗੇ। ਕਈ ਲੋਕ ਤਾਂ ਉਹਨਾਂ ਨੂੰ ਗਾਲਾਂ ਵੀ ਕੱਢਦੇ ਸੀਗੇ ਜਦੋਂ ਉਹਨਾਂ ਨੇ ਚੋਣ ਲੜੀ, ਅਤੇ ਬਹੁਤ ਘੱਟ ਲੋਕਾਂ ਨੇ ਉਹਨਾਂ ਨੂੰ ਵੋਟਾਂ ਵੀ ਪਾਈਆਂ। ਜਿਹੜਾ ਵਿਰੋਧੀ ਖੜ੍ਹਾ ਸੀਗਾ ਕੈਂਡੀਡੇਟ, ਉਹਨੂੰ ਬਹੁਤ ਜ਼ਿਆਦਾ ਵੋਟਾਂ ਮਿਲੀਆਂ ਸੀ, ਵੱਡੇ ਫਰਕ ਦੇ ਨਾਲ ਉਹ ਜਿੱਤ ਗਿਆ ਸੀਗਾ। ਮੇਰੇ ਕਹਿਣ ਤੋਂ ਭਾਵ ਕਿ ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀਗਾ, ਉਸ ਟਾਈਮ ਤਾਂ ਲੋਕ, ਬਹੁਤੇ ਲੋਕ ਕਈ ਸਿੱਧੂ ਮੂਸੇਵਾਲੇ ਨੂੰ ਬੁਰਾ ਬੋਲਦੇ ਸੀ, ਉਹਨਾਂ ਦੇ ਵਿਰੋਧੀ ਸੀ। ਪਰ ਜਦੋਂ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲੇ ਦਾ murder ਹੋ ਗਿਆ, ਕਤਲ ਹੋ ਗਿਆ, ਤਾਂ ਫਿਰ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਨਾਮ ਹੈ ਜਿਹੜਾ ਪੂਰੀ ਦੁਨੀਆ ਦੇ ਵਿੱਚ ਚਲਾ ਗਿਆ। ਨਿਊਜ਼ ਚੈਨਲਾਂ 'ਤੇ, ਅਖਬਾਰਾਂ ਦੇ ਵਿੱਚ ਖਬਰ ਫੈਲ ਗਈ ਅਤੇ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਹੋਰ ਜਿਹੜੇ ਦੁਨੀਆ ਸੀ, ਜਿਹੜੀ ਲੋਕ ਸੀ, ਉਹ ਉਹਨਾਂ ਨੂੰ ਪਸੰਦ ਕਰਨ ਲੱਗ ਗਏ, ਚਾਹੁਣ ਲੱਗ ਗਏ, ਉਹਨਾਂ ਦੇ ਗੀਤ ਸੁਣਨ ਲੱਗ ਗਏ। ਫਿਰ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਬਹੁਤ ਪਾਪੂਲਰ ਹੋ ਗਿਆ, ਫੇਮਸ ਹੋ ਗਿਆ। ਕਹਿਣ ਤੋਂ ਭਾਵ ਕਿ ਮਰਨ ਤੋਂ ਬਾਅਦ ਲੋਕਾਂ ਨੇ ਸਿੱਧੂ ਮੂਸੇਵਾਲੇ ਨੂੰ ਅਤੇ ਸਿੱਧੂ ਮੂਸੇਵਾਲੇ ਦੇ ਗੀਤਾਂ ਨੂੰ ਬਹੁਤ ਪਸੰਦ ਕੀਤਾ, ਪਿਆਰ ਦਿੱਤਾ, ਸਪੋਰਟ ਕੀਤੀ। ਅਤੇ ਅੱਜ ਵੀ ਸਿੱਧੂ ਮੂਸੇਵਾਲੇ ਦੇ ਗੀਤ ਬਹੁਤ ਸਾਰੇ ਲੋਕ ਸੁਣਦੇ ਨੇ, ਬੱਚੇ, ਨੌਜਵਾਨ, ਇੱਥੋਂ ਤੱਕ ਕਿ ਬਜ਼ੁਰਗ ਵੀ। ਅਤੇ ਉਸ ਤੋਂ ਬਾਅਦ ਵੀ, ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਵੀ ਕਈ ਗੀਤ ਸਿੱਧੂ ਮੂਸੇਵਾਲੇ ਦੇ ਜਿਹੜੇ ਹੈਗੇ ਸੀਗੇ ਉਹ YouTube 'ਤੇ ਰਿਲੀਜ਼ ਕੀਤੇ ਗਏ, ਸੋਸ਼ਲ ਮੀਡੀਆ 'ਤੇ, ਜਿਨ੍ਹਾਂ ਵਿੱਚੋਂ ਸਭ ਤੋਂ ਜ਼ਿਆਦਾ ਜਿਹੜਾ ਵਿਵਾਦਤ ਵੀ ਰਿਹਾ ਗੀਤ ਇੱਕ ਐਸ ਵਾਈ ਐਲ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਅਤੇ ਕੇਂਦਰ ਨੂੰ ਲਲਕਾਰਿਆ, ਸਰਕਾਰ ਨੂੰ। ਮੂਸੇਵਾਲੇ ਦਾ ਜਿਹੜਾ ਪਰਿਵਾਰ ਹੈ ਉਹ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਹੈ ਪਿੱਛੋਂ ਵੀ, ਅਤੇ ਬਲਕੌਰ ਸਿੰਘ ਵੀ ਇਸ ਗੱਲ ਨੂੰ ਐਡਮਿਟ ਕਰਦੇ ਨੇ। ਅਤੇ ਹੁਣ ਦੁਬਾਰਾ ਤੋਂ ਫਿਰ ਕੁਝ ਖਬਰਾਂ ਆ ਰਹੀਆਂ ਨੇ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਫਾਦਰ ਹੈ, ਪਿਤਾ ਜੀ ਨੇ ਜਿਹੜੇ ਉਹਨਾਂ ਦੇ ਬਲਕੌਰ ਸਿੰਘ, ਉਹ ਇਲੈਕਸ਼ਨ ਦੀ ਤਿਆਰੀ ਕਰ ਰਹੇ ਨੇ। ਸੱਚ ਹੈ ਜਾਂ ਝੂਠ ਹੈ ਇਸ ਗੱਲ ਦਾ ਪਤਾ ਨਹੀਂ ਕਿ ਉਹ ਇਲੈਕਸ਼ਨ ਲੜਨਗੇ। ਇਸ ਤਰ੍ਹਾਂ ਦੀਆਂ ਕੁਝ ਖਬਰਾਂ ਆ ਰਹੀਆਂ ਨੇ। ਅਤੇ ਸਾਰੇ ਯਾਰ ਦੋਸਤ ਮਿੱਤਰ ਮਸ਼ਹੂਰ ਪੰਜਾਬੀ ਗਾਇਕ ਸੁਭਦੀਪ ਸਿੰਘ ਸਿੱਧੂ ਨੂੰ, ਸਿੱਧੂ ਮੂਸੇਵਾਲੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਪਹਿਚਾਣਦੇ ਨੇ। ਅਤੇ ਕਈ ਵਾਰੀ ਮੈਂ ਕਈ ਸਾਥੀਆਂ ਨੂੰ ਸੁਣਿਆ, ਕਈ ਯਾਰ ਦੋਸਤ ਮਿੱਤਰ ਇਹ ਵੀ ਕਹਿੰਦੇ ਨੇ ਕਿ ਉਸ ਦਾ ਜਿਹੜਾ ਇਹ ਮਰਡਰ ਹੋਇਆ, ਕਤਲ ਹੋਇਆ, ਉਹ ਇਸ ਕਰਕੇ ਹੋਇਆ ਕਿ ਉਸ ਦੀ ਕੋਈ ਰੰਜਿਸ਼ ਸੀਗੀ ਇਹਨਾਂ ਗੁੰਡਿਆਂ ਦੇ ਨਾਲ, ਕੋਈ ਲਾਗ ਡਾਟ ਸੀ, ਕੋਈ ਦੁਸ਼ਮਣੀ ਸੀ, ਇਸ ਕਰਕੇ ਉਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਾ। ਸੱਚ ਕੀ ਹੈ, ਝੂਠ ਕੀ ਹੈ, ਇਸ ਗੱਲ ਦਾ ਪਤਾ ਨਹੀਂ। ਬਾਕੀ ਜਦੋਂ ਕੋਰਟ ਦਾ ਕੋਈ ਫੈਸਲਾ ਆਊਗਾ, ਹੋ ਸਕਦਾ ਉਸ 'ਚ ਪਤਾ ਲੱਗ ਜੇ, ਜਦੋਂ ਕੋਈ ਫਾਈਨਲ ਜੱਜਮੈਂਟ ਆਊਗੀ ਕਿ ਕੀ ਗੱਲ ਸੀ, ਕਿਉਂ ਮਾਰਿਆ। ਅਤੇ ਇੱਕ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਕਿ ਕੇਸ ਦੇ ਬਾਰੇ 'ਚ ਥੋੜ੍ਹਾ ਜਿਹਾ ਗੱਲ ਕਰਾਂਗੇ। ਇਹ ਦੋਸਤੋ, ਤੁਸੀਂ ਈ ਕੋਰਟਸ ਦੇ ਉੱਪਰ ਜਾ ਕੇ ਐਫ ਆਈ ਆਰ ਦੇ ਵਿੱਚ ਐਫ ਆਈ ਆਰ ਨੰਬਰ ਭਰ ਕੇ ਇੱਕ ਸੌ ਤਿੰਨ, ਥਾਣਾ ਸਿਲੈਕਟ ਕਰਕੇ ਸਿਟੀ ਮਾਨਸਾ ਵਨ ਅਤੇ ਦੋ ਹਜ਼ਾਰ ਬਾਈ ਸਾਲ ਭਰ ਕੇ ਤੁਸੀਂ ਕੇਸ ਵੀ ਸਰਚ ਕਰ ਸਕਦੇ ਹੋ, ਉਸ ਕੇਸ ਦਾ ਸਟੇਟਸ ਦੇਖ ਸਕਦੇ ਹੋ, ਉਸ ਦੇ ਵਿੱਚ ਕਿਹੜੇ ਕਿਹੜੇ ਮੁਲਜ਼ਮ ਨੇ, ਉਹਨਾਂ ਦੇ ਨਾਮ ਤੁਸੀਂ ਦੇਖ ਸਕਦੇ ਹੋ, ਪੜ੍ਹ ਸਕਦੇ ਹੋ, ਆਰਡਰ ਦੇਖ ਸਕਦੇ ਹੋ ਜਿਹੜੇ ਹੁਣ ਤੱਕ ਹੋਏ ਨੇ, ਆਰਡਰ ਪੜ੍ਹ ਸਕਦੇ ਹੋ। ਪ੍ਰੋਸੀਕਿਊਸ਼ਨ ਐਵੀਡੈਂਸ ਇਸ ਟਾਈਮ 'ਤੇ ਕੇਸ ਦੀ ਸਟੇਜ ਹੈਗੀ ਹੈ। ਅਤੇ ਅਤੇ ਜੇ ਅਸੀਂ ਉਹਨਾਂ ਨਾਮਾਂ ਦੀ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਇੱਕ ਵਾਰੀ ਅਸੀਂ ਝਾਤ ਮਾਰ ਲੈਂਦੇ ਆਂਗੇ ਜਿਹੜੇ ਮੁਲਜ਼ਮ ਸੀਗੇ। ਜਿਵੇਂ ਕਿ ਮੈਂ ਇੱਥੇ ਦੋਸਤੋ ਦੇਖ ਰਹੇ ਹਾਂ ਕਿ ਇੱਕ ਮਨਪ੍ਰੀਤ ਸਿੰਘ ਸੀਗਾ, ਜਿਹਨੂੰ ਭਾਊ ਵੀ ਕਿਹਾ ਜਾਂਦਾ ਹੈ। ਇੱਕ ਸਰਾਜ ਸਿੰਘ ਸੀਗਾ, ਜਿਸ ਨੂੰ ਸਰਾਜ ਸਿੰਘ ਸੰਧੂ ਵੀ ਕਿਹਾ ਜਾਂਦਾ ਹੈ, ਮਿੰਟੂ ਵੀ ਕਿਹਾ ਜਾਂਦਾ ਹੈ। ਜਿਵੇਂ ਕਈ ਵਾਰੀ ਇੱਕੋ ਵਿਅਕਤੀ ਦੇ ਕਈ ਨਾਮ ਹੁੰਦੇ ਨੇ ਇਸ ਤਰ੍ਹਾਂ। ਅਤੇ ਮਨਪ੍ਰੀਤ ਸਿੰਘ ਮੰਨਾ, ਪ੍ਰਭਦੀਪ ਸਿੰਘ ਜਿਹਨੂੰ ਭਾਬੀ ਵੀ ਕਿਹਾ ਜਾਂਦਾ ਹੈ, ਸੰਦੀਪ ਸਿੰਘ ਜਿਹਨੂੰ ਕੇਕੜਾ ਕਹਿੰਦੇ ਨੇ, ਅਤੇ Lawrence Bishnoi ਹੋ ਗਿਆ, ਪ੍ਰਿਆ ਵਰਤ ਫੌਜੀ, ਅਤੇ ਕਸ਼ੀਸ਼ ਜਿਹਨੂੰ ਕੁਲਦੀਪ ਵੀ ਕਹਿੰਦੇ ਨੇ, ਕੇਸ਼ਵ ਕੁਮਾਰ, ਦੀਪਕ ਜਿਹਨੂੰ ਟੀਨੂ ਵੀ ਕਹਿੰਦੇ ਨੇ, ਅੰਕਿਤ ਜੱਟੀ ਜਿਹਨੂੰ ਅੰਕਿਤ ਸਿਰਸਾ ਛੋਟਾ ਵੀ ਕਿਹਾ ਜਾਂਦਾ ਹੈਗਾ, ਸਚਿਨ ਬਿਵਾਨੀ, ਸਚਿਨ ਚੌਧਰੀ ਵੀ ਕਿਹਾ ਜਾਂਦਾ ਇਸ ਨੂੰ। ਇਹ ਹੋ ਗਏ ਜੀ ਬਾਰਾਂ ਨਾਮ ਹੋ ਗਏ। ਤੇਰ੍ਹਵਾਂ ਬਲਦੇਵ ਸਿੰਘ ਨਿੱਕੂ, ਚੌਦ੍ਹਵਾਂ ਪਵਨ ਕੁਮਾਰ ਬਿਸ਼ਨੋਈ, ਪੰਦਰ੍ਹਵਾਂ ਨਸੀਬਦੀਨ, ਸੋਲ੍ਹਵਾਂ ਮੋਨੂ ਡੱਗਰ, ਸਤਾਰ੍ਹਵਾਂ ਚਰਨਜੀਤ ਚੇਤਨ, ਅਠਾਰ੍ਹਵਾਂ ਮਨਮੋਹਨ ਮੋਹਣਾ, ਉੱਨੀਵਾਂ ਜਗਦੀਪ ਜੱਗੂ ਭਗਵਾਨਪੁਰੀਆ ਇਹਨੂੰ ਕਹਿੰਦੇ ਨੇ, ਵੀਹ ਨੰਬਰ 'ਤੇ ਅਰਸ਼ਦ ਖਾਨ, ਇੱਕੀ ਨੰਬਰ ਬਿੱਟੂ ਸਿੰਘ, ਬਾਈ ਨੰਬਰ ਦੀਪਕ ਮੁੰਡੀ, ਤੇਈ ਨੰਬਰ ਰਜਿੰਦਰ ਜੋਕਰ, ਚੌਵੀ ਨੰਬਰ ਕਪਿਲ ਪੰਡਤ, ਪੱਚੀ ਨੰਬਰ ਮਨਦੀਪ ਸਿੰਘ ਜਿਹਨੂੰ ਤੂਫਾਨ ਵੀ ਕਹਿੰਦੇ ਨੇ, ਛੱਬੀ ਨੰਬਰ ਮਨਪ੍ਰੀਤ ਸਿੰਘ ਜਿਹਨੂੰ ਮਨੀ ਰਈਆ ਵੀ ਕਿਹਾ ਜਾਂਦਾ ਹੈ, ਸ਼ਾਇਦ ਰਾਈਆ, ਸਤਾਈ ਨੰਬਰ ਜਗਤਾਰ ਸਿੰਘ, ਅਠਾਈ ਨੰਬਰ ਜੋਗਿੰਦਰ ਸਿੰਘ, ਉਨੱਤੀ ਨੰਬਰ ਸਚਿਨ ਥਾਪਨ, ਜਿਹਨੂੰ ਸਚਿਨ ਬਿਸ਼ਨੋਈ ਵੀ ਕਿਹਾ ਜਾਂਦਾ ਹੈ। ਇਹ ਦੋਸਤੋ ਉਨੱਤੀ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਕੇਸ ਚੱਲ ਰਿਹਾ ਹੈਗਾ ਤੇ ਇਸ ਕੇਸ ਦਾ ਜਿਹੜਾ ਨੰਬਰ ਹੈ, ਰਜਿਸਟ੍ਰੇਸ਼ਨ ਨੰਬਰ, ਉਹ ਛਿਆਨਵੇਂ ਬਟਾ ਦੋ ਹਜ਼ਾਰ ਤੇਈ ਹੈ। ਠੀਕ ਹੈ ਜੀ। ਇਸ ਕੇਸ ਦੇ ਵਿੱਚ ਜਿਹੜੀ ਅਗਲੀ ਡੇਟ ਹੈ ਉਹ ਸੱਤਵੇਂ ਮਹੀਨੇ ਦੀ ਚਾਰ ਤਰੀਕ ਹੈ, ਚਾਰ ਜੁਲਾਈ ਦੋ ਹਜ਼ਾਰ ਪੱਚੀ। ਕੇਸ ਸਟੇਜ ਹੈਗੀ ਹੈ ਪ੍ਰੋਸੀਕਿਊਸ਼ਨ ਐਵੀਡੈਂਸ, ਮਾਨਸਾ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ। ਠੀਕ ਹੈ ਜੀ। ਤੇ ਐਫ ਆਈ ਆਰ ਨੰਬਰ ਜਿਹੜਾ ਹੈਗਾ ਗਾ ਉਹ ਇੱਕ ਸੌ ਤਿੰਨ ਹੈ, ਦੋ ਹਜ਼ਾਰ ਬਾਈ, police station city Mansa one, under section ਇਸ ਦੇ ਵਿੱਚ ਜਿਹੜੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ, ਧਾਰਾ ਤਿੰਨ ਸੌ ਦੋ, ਤਿੰਨ ਸੌ ਸੱਤ, ਤਿੰਨ ਸੌ ਇਕਤਾਲੀ, ਤਿੰਨ ਸੌ ਛੱਬੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇੱਕ ਸੌ ਵੀਹ ਬੀ, ਇੱਕ ਸੌ ਨੌ, ਚਾਰ ਸੌ ਤਿਹੱਤਰ, ਦੋ ਸੌ ਬਾਰਾਂ, ਦੋ ਸੌ ਇੱਕ ਤੇ ਆਰਮਜ਼ ਐਕਟ ਵੀ ਲੱਗਿਆ ਹੋਇਆ ਹੈ ਪੱਚੀ ਤੇ ਬਵੰਜਾ ਏ, ਪੱਚੀ ਵਨ ਏ, ਬਵੰਜਾ ਏ, ਇਹ ਧਾਰਾਵਾਂ ਲੱਗੀਆਂ ਹੋਈਆਂ ਨੇ। ਤੇ ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਸ ਕੇਸ ਨੂੰ ਦੇਖ ਸਕਦੇ ਹੋ। ਈ ਕੋਰਟਸ ਜਿਹੜਾ ਕਿ ਇੱਕ ਐਪ ਆਉਂਦਾ ਹੈ, ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਉਸ ਐਪ ਨੂੰ ਡਾਊਨਲੋਡ ਕਰ ਸਕਦੇ ਹੋ, ਇੰਸਟਾਲ ਕਰ ਸਕਦੇ ਹੋ, ਜਾਂ ਡਾਇਰੈਕਟ ਵੀ ਗੂਗਲ 'ਤੇ ਜਾ ਕੇ ਤੁਸੀਂ ਇਹ ਕੇਸ ਦੇਖ ਸਕਦੇ ਹੋਗੇ। ਤੇ ਇਹ ਤਾਂ ਹੈਗੀ ਸੀ ਦੋਸਤੋ ਸਿੱਧੂ ਮੂਸੇਵਾਲੇ ਦੇ ਮਰਡਰ ਦੇ ਕੇਸ ਦੀ ਜਾਣਕਾਰੀ। ਤੇ ਬਾਕੀ ਅੱਗੇ ਕੀ ਆਰਡਰ ਆਉਂਦੇ ਨੇ ਜਾਂ ਫਾਈਨਲ ਡਿਸੀਜਨ ਕੀ ਆਊਗਾ, ਕੀ ਫੈਸਲਾ ਆਊਗਾ, ਕੀ ਜੱਜਮੈਂਟ ਆਊਗੀ, ਉਸ 'ਤੇ ਵੀ ਨਜ਼ਰ ਰੱਖਾਂਗੇ। ਤੇ ਇਹ ਤਾਂ ਹੈਗਾ ਸੀਗਾ ਦੋਸਤੋ ਸਿੱਧੂ ਮੂਸੇਵਾਲੇ ਦਾ ਜਿਹੜਾ ਮਰਡਰ ਦਾ ਕੇਸ ਸੈਸ਼ਨ ਕੋਰਟ ਮਾਨਸਾ ਦੇ ਵਿੱਚ ਚੱਲ ਰਿਹਾ ਹੈ ਤੇ ਸਿੱਧੂ ਮੂਸੇਵਾਲੇ ਦੇ ਬਾਰੇ 'ਚ ਕੁਝ ਗੱਲਾਂ ਬਾਤਾਂ। ਅੱਜ ਉਹਨਾਂ ਦੀ ਬਰਸੀ ਸੀਗੀ ਉਨੱਤੀ ਮਈ ਦੋ ਹਜ਼ਾਰ ਪੱਚੀ, ਪੂਰੇ ਤਿੰਨ ਸਾਲ ਹੋ ਚੁੱਕੇ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ 'ਚੋਂ ਗਏ ਨੂੰ। ਪਰ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ, ਉਹਨਾਂ ਦੇ ਦਿਲਾਂ 'ਚ ਤਾਂ ਅੱਜ ਵੀ ਉਹ ਰਾਜ ਕਰਦੇ ਨੇ, ਉਹ ਗਾਣੇ ਸੁਣਦੇ ਨੇ, ਉਹਨਾਂ ਨੂੰ ਪਿਆਰ ਕਰਦੇ ਨੇ। ਤੇ ਅਸੀਂ ਦੇਖਦੇ ਹਾਂ ਕਿ ਬਹੁਤੇ ਯਾਰਾਂ ਦੋਸਤਾਂ ਮਿੱਤਰਾਂ ਨੇ ਟੀ ਸ਼ਰਟ ਪਾਈ ਹੋਈ ਹੁੰਦੀ ਹੈ ਜਾਂ ਕਿਸੇ ਨੇ ਗੱਡੀ 'ਤੇ ਫੋਟੋ ਲਵਾਈ ਹੁੰਦੀ ਹੈ, ਕਿਸੇ ਨੇ ਬੁਲਟ 'ਤੇ, ਮੋਟਰਸਾਈਕਲ 'ਤੇ। ਇਸ ਤਰ੍ਹਾਂ ਮੇਰੇ ਕਹਿਣ ਤੋਂ ਭਾਵ ਕਿ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਬਹੁਤ ਸਾਰੇ ਯਾਰ ਦੋਸਤ ਮਿੱਤਰ ਚਾਹੁੰਦੇ ਨੇ, ਪਿਆਰ ਕਰਦੇ ਨੇ, ਸੁਣਦੇ ਨੇ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।